ਦੋਸਤੋ, ਇੱਕ ਬਲੌਗ ਦੇ ਦੌਰਾਨ ਇੱਕ ਚੀਜ਼ ਰਹਿ ਗਈ ਦਿਖਾਉਣ ਵਾਲੀ ਅਸਲ। ਸਾਡਾ ਬਾਬਾ ਰਹਿ ਗਿਆ ਤਰਲੋਕ ਦਿਖਾਉਣ ਵਾਲਾ। ਇਹ ਰੱਬ ਜੀ ਸਵੀਟਸ। ਹੋਰ ਬਾਬਾ ਜੀ, ਕੀ ਹਾਲ ਹੈ? ਠੀਕ ਠਾਕ ਹੈ? ਹੋਰ ਅਕਬਰ ਠੀਕ ਠਾਕ ਹੈ? ਇਹ ਭਾਈ ਇੱਥੇ ਫਾਸਟ ਫੂਡ ਦਾ ਬਹੁਤ ਵਧੀਆ ਸਿਸਟਮ ਹੈ, ਸੈਟਅਪ ਲਾਇਆ ਹੋਇਆ ਹੈਗਾ। ਮਠਾਈ ਦਾ ਵੀ ਹੈ ਨਾਲ। ਤੁਹਾਨੂੰ ਬਾਹਰਲੀ ਸਾਈਡ ਤੋਂ ਵੀ ਦਿਖਾਉਂਦੇ ਆਪਾਂ। ਵਿਜ਼ਿਟ ਜ਼ਰੂਰ ਕਰਿਆ ਕਰੋ ਇੱਥੋਂ। ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ, ਸਾਰੇ ਆਈਟਮ, ਹਰ ਇੱਕ ਚੀਜ਼ ਅਵੇਲੇਬਲ ਹੈ ਇੱਥੇ। ਆਹ ਦੇਖੋ, ਇੱਧਰ ਆਪਣਾ ਕਰਿਆਨਾ ਸਟੋਰ ਹੈ, ਇੱਧਰ ਫਾਸਟ ਫੂਡ ਹੈ। ਆਲ ਚੀਜ਼ ਅਵੇਲੇਬਲ ਔਨ ਰੱਬ ਜੀ ਸਟੋਰ, ਪਿੰਡ Akkanwali।
Yes sir.
ਬਾਬਾ, ਮੈਨੂੰ ਐਂ ਦੱਸ, ਕੀ ਕੀ ਆਈਟਮ ਬਣਾਉਂਦਾ ਤੂੰ?
ਕੁਲਚਾ, ਪੈਟੀ, ਸਮੋਸਾ।
ਓਕੇ।
ਮਠਿਆਈ ਤੇ ਗੁਲਾਬ ਜਾਮਣ, ਰਸਗੁੱਲਾ, ਬਰਫੀ, ਲੱਡੂ।
ਤੇ ਸਾਰੀਆਂ ਚੀਜ਼ਾਂ ਰੱਖਦੇ ਹੋ?
ਹਾਂਜੀ।
ਮਤਲਬ ਮੰਡੀ ਜਾਣ ਦੀ ਲੋੜ ਨਹੀਂ।
ਬਿਲਕੁਲ ਜੀ।
ਹਾਂ, ਹੋਰ ਚੀਜ਼ਾਂ ਕੀ ਕੀ ਮੁਹੱਈਆ ਕਰਾ ਸਕਦੇ ਹੋ ਤੁਸੀਂ ਨਾ ਫਾਸਟ ਫੂਡ ਤੋਂ ਬਿਨਾਂ?
ਬਸ ਜਲਦੀ ਹੋਰ ਅੱਗੇ ਫਾਸਟ ਫੂਡ ਦਾ ਆਪਾਂ ਵਧੀਆ ਜਿਵੇਂ ਬਰਗਰ ਵਗੈਰਾ ਲੈ ਕੇ ਆਵਾਂਗੇ।
ਤੇ ਔਨ ਫਿਊਚਰ।
ਹਾਂਜੀ।
ਚੰਗੀ ਗੱਲ ਹੈ। ਆਹ ਥੋੜ੍ਹਾ ਜਿਹਾ ਸੈਟਅਪ ਲਾਇਆ ਹੋਇਆ ਬਹਿ ਕੇ ਕੰਮ ਤੇ।
ਹਾਂਜੀ।
ਚਲੋ ਹਜੇ ਤਰੱਕੀ ਕਰੂ ਪਰਮਾਤਮਾ, ਅੱਗੇ ਹੋਰ ਦੋ ਰੈਸਟੋਰੈਂਟ ਬਣਾਓ ਇਹਨੂੰ।
ਹਾਂਜੀ, ਬਿਲਕੁਲ। ਜਲਦੀ ਜਲਦੀ।
ਜਲਦੀ ਰੈਸਟੋਰੈਂਟ ਲੈ ਕੇ ਆਉਣਗੇ ਬਾਬਾ ਜੀ ਸਾਡੇ। ਇਹ ਬਾਈ ਦਿਲ ਦੇ ਵੀ ਬਹੁਤ ਸਾਫ਼ ਨੇ, ਵਧੀਆ ਬੰਦੇ ਨੇ, ਨੇਚਰ ਦੇ ਵੀ ਵਧੀਆ ਨੇ, ਸਾਰਾ ਮਤਲਬ ਇਹਨਾਂ ਦਾ ਸਿਸਟਮ ਵਧੀਆ ਹੈਗਾ। ਤੇ ਪਿੰਡ ਦੇ ਵਿੱਚ ਵਧੀਆ ਰਹਿੰਦੇ ਨੇ ਬਜ਼ੁਰਗ ਨੇ। ਬਾਕੀ ਸਾਰੇ ਕੰਮਾਂ ਨੂੰ ਮੋਹ ਨੇ ਇਹਨਾਂ ਦੇ। ਬਾਕੀ ਗੁਰਸਿੱਖ ਗੁਰੂ ਦੇ ਲੜ ਲੱਗੇ ਹੋਏ ਬੰਦੇ ਨੇ ਇਹ। ਠੀਕ ਹੈ ਜੀ। ਬਾਕੀ ਇਹ ਦੇਖੋ ਤਾਂ ਜਿਵੇਂ ਕਹਿੰਦਾ ਨਾ ਬਾਬਾ ਜੀ, ਜਿਵੇਂ ਕਹਿੰਦੇ ਹੁੰਦੇ ਨੇ ਵੀ ਸ਼ੁੱਧ ਆਹਾਰ ਜੇ ਕੋਈ ਆਪਾਂ ਮਤਲਬ ਖਾਣਾ ਹੈਗਾ ਬੰਦੇ ਨੇ ਹਨਾ, ਕੋਈ ਦਿੱਕਤ ਜਿਵੇਂ ਬਾਹਰ ਰੇਹੜੀਆਂ ਤੇ ਖਾਣਾ, ਚਲੋ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਤੇ ਆਪਾਂ ਇਹ ਨਹੀਂ ਕਹਿੰਦੇ ਕਿਸੇ ਨੂੰ ਨਾ ਵੀ ਆਪਾਂ ਵੀ ਮਾੜਾ ਹੋਣ ਤੇ ਖਾਣਾ ਹੁੰਦਾ। ਪਰ ਇੱਕ ਚੀਜ਼ ਹੈ ਵੀ ਜਿਵੇਂ ਸਾਫ ਸਫਾਈ ਦੇ ਮਾਮਲੇ ਦੇ ਵਿੱਚ ਜਾਂ ਕਿਸੇ ਹੋਰ ਚੀਜ਼ ਦੇ ਜਿਵੇਂ ਦੇਖਿਆ ਜਾਵੇ ਕੋਈ ਕੁਛ ਖਾਂਦਾ ਪੀਂਦਾ ਜਿਹੜਾ ਬੰਦਾ ਤਕਲੀਫ ਵੀ ਬਣਾਉਂਦੇ ਨੇ ਵੀ ਉਹਨਾਂ ਚੀਜ਼ਾਂ ਤੋਂ ਰਹਿਤ ਨੇ ਜੀ ਇਹ।
ਬਾਕੀ ਊਂ ਵੀ ਮੇਰਾ ਮੰਨਣਾ ਇਹ ਹੈ ਵੀ ਬ੍ਰਾਂਡ ਨਾਲੋਂ ਸਟਰੀਟ ਫੂਡ ਠੀਕ ਰਹਿੰਦਾ।
ਸਟਰੀਟ ਫੂਡ ਠੀਕ ਹੈ।
ਹਾਂ, ਮਤਲਬ ਜ਼ਿਆਦਾ ਬੈਸਟ ਹੈ ਦੂਜੇ ਨਾਲੋਂ। ਜਿਹੜੇ ਬ੍ਰਾਂਡ ਦੇ ਨਾਂ 'ਤੇ ਤਾਂ ਐਡੀ ਗੱਲਬਾਤ ਹੁੰਦੀ ਨਹੀਂ, ਗੰਦ ਹੀ ਖਵਾਇਆ ਜਾਂਦਾ ਉਹਦਾ।
ਬਿਲਕੁਲ ਬਿਲਕੁਲ। ਤੇ ਹੁਣ ਸਾਨੂੰ ਕੀ ਖਵਾਓਗੇ ਫਿਰ?
ਕੁਲਚਾ। ਹੋਰ
ਕੁਝ ਤਾਂ ਬਿਨਾਂ ਹੋਰ ਆਈਟਮ।
ਹੋਰ ਬਸ ਇਹੀ।
ਚਲੋ ਜੀ, ਤੁਸੀਂ ਨਾ ਵੱਧ ਤੋਂ ਵੱਧ ਦੋਸਤੋ ਇੱਥੇ ਵਿਜ਼ਿਟ ਕਰੋ ਇਹਨਾਂ ਕੋਲ ਆ ਕੇ ਨਾ, ਸ਼ੌਪ ਤੇ ਆ ਕੇ, ਵਧੀਆ ਸਾਫ ਸੁਥਰਾ ਸਮਾਨ ਮਿਲਦਾ ਹੈਗਾ। ਬਾਕੀ ਇਹ ਬਾਈ ਦਾ ਮੇਨ ਬਹੁਤ ਧਿਆਨ ਰੱਖਿਆ ਜਾਂਦਾ ਇੱਥੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੋਸਤੋ?
ਬਸ ਜੀ ਠੀਕ ਹੈ, ਆਓ ਤੁਹਾਨੂੰ ਖਵਾਵਾਂਗੇ ਕੁਲਚੇ ਸਮੋਸੇ, ਖਾ ਕੇ ਪਤਾ ਲੱਗੇਗਾ।
ਬਿਲਕੁਲ, ਧੰਨਵਾਦ। ਠੀਕ ਹੈ, ਧੰਨਵਾਦ ਜੀ ਬਾਬਾ ਜੀ।
ਹਾਂਜੀ, Thank you ਜੀ।